ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਮਾਪਿਆਂ ਨੂੰ ਚਿੰਤਾ ਆਪਣੇ ਬੱਚਿਆਂ ਦੀ ਹੁੰਦੀ ਹੈ। ਜਦੋਂ ਬੱਚੇ ਛੇ ਹੋਣ ਤੇ ਛੇਆਂ ਚੋਂ ਧੀਆਂ ਪੰਜ ਹੋਣ ਤਾਂ ਫਿਰ ਹੋਰ ਵੀ ਬਹੁਤ ਜ਼ਿਆਦਾ ਚਿੰਤਾ ਹੋ ਜਾਂਦੀ ਹੈ। ਇੱਕ ਗਰੀਬ ਪਰਿਵਾਰ ਦਾ ਸ਼ਖਸ ਹੋਣ ਦੇ ਨਾਤੇ ਪੰਜ ਧੀਆਂ ਦਾ ਉਹਨਾਂ ਦੇ ਭਵਿੱਖ ਨੂੰ ਸਵਾਰਨ ਲਈ, ਉਹਨਾਂ ਦੇ ਭਵਿੱਖ ਨੂੰ ਅੱਗੇ ਵਧਾਉਣ ਲਈ ਕੀ ਕੁਛ ਇੱਕ ਗਰੀਬ ਬੰਦਾ ਕਰਦਾ, ਅੱਜ ਤੁਹਾਨੂੰ ਉਹ ਸਾਰੀ ਕਹਾਣੀ ਸੁਣਾਉਂਦੇ ਹਾਂ। ਕੀ ਚਾਹੁੰਦਾ ਹੈ ਕਿ ਉਹਦੇ ਬੱਚੇ ਕੀ ਬਣਨ ਤੇ ਕੀ ਉਹ ਉਮੀਦ ਰੱਖਦਾ ਹੈ ਸਰਕਾਰਾਂ ਤੋਂ, ਲੋਕਾਂ ਤੋਂ ਕੀ ਉਮੀਦ ਰੱਖਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਤੁਸੀਂ ਆਪਣੇ ਚੈਨਲ ਤੇ ਪਹਿਲਾਂ ਵੀ ਆ ਚੁੱਕੇ ਹੋ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਪੰਜ ਧੀਆਂ ਦੇ ਪਿਓ ਨੂੰ, ਛੇ ਬੱਚਿਆਂ ਦੇ ਪਿਓ ਨੂੰ ਬੱਚਿਆਂ ਦੇ ਭਵਿੱਖ ਦੀ ਚਿੰਤਾ ਕਿੰਨੀ ਕੁ ਹੈ?
ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਆਪ ਜੀ ਨੂੰ ਵੀ ਜੀ ਆਇਆਂ ਆਖਦੇ ਹਾਂ। ਹੁਣ ਜਿੱਥੋਂ ਤੱਕ ਰਹੀ ਗੱਲ ਬੱਚਿਆਂ ਦੇ ਭਵਿੱਖ ਦੀ, ਇੱਕ ਗਰੀਬੀ ਹੋਣ ਦੇ ਕਾਰਨ ਔਰ ਦੂਸਰਾ ਬੱਚਿਆਂ ਨੂੰ ਪੜ੍ਹਾਈ ਲਿਖਾਈ ਕਰਾਉਣਾ, ਉਹਨਾਂ ਦਾ ਭਵਿੱਖ ਬਣਾਉਣਾ, ਗਰੀਬੀ ਰੇਖਾ ਦੇ ਵਿੱਚੋਂ ਲੰਘਣਾ ਬੜੀ ਮੁਸ਼ਕਲ ਦੀ ਗੱਲ ਹੈ ਜੀ।
ਹੂੰ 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 ਹੂੰ
ਅਗਰ ਉਹ ਵੀ ਦਿਹਾੜੀਦਾਰ ਬੰਦੇ ਵਾਸਤੇ,
ਹੂੰ
ਅਗਰ ਜੇ ਆਪਣੀ ਮਿਹਨਤ ਲਈ ਮਿਹਨਤ ਕਰਦਾ ਬੰਦਾ ਤਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਹੈ ਤਾਂ ਕੁਛ ਇੱਥੋਂ ਤੱਕ, ਜਿਸ ਤਰ੍ਹਾਂ ਹੁਣ ਮੈਂ ਆਪਣੇ ਤੇ ਦੱਸਾਂ ਤੁਹਾਨੂੰ ਕਿ ਮੈਂ ਆਪਣੀਆਂ ਬੇਟੀਆਂ ਨੂੰ ਪੜ੍ਹਾ ਲਿਖਾ ਕੇ ਮੇਰੀ ਇੱਛਾ ਹੈ ਕਿ ਦੇਸ਼ ਭਗਤ ਬਣਨ, ਕੋਈ ਆਈ ਪੀ ਅਫਸਰ ਬਣੇ, ਕੋਈ ਸੀ ਆਰ ਪੀ ਬਣੇ, ਕੋਈ ਆਈ ਪੀ ਐਸ ਬਣੇ।
ਹੂੰ ਹੂੰ
ਤਾਂ ਮੇਰੇ ਖਿਆਲ ਦੇ ਵਿੱਚ ਵੀ ਹੋ ਸਕਦਾ ਪਰਮਾਤਮਾ ਸਾਥ ਜ਼ਰੂਰ ਦਿੰਦਾ, ਕਿਉਂਕਿ ਜਿਹੜਾ ਸੰਘਰਸ਼ ਕਰਨਾ, ਮਿਹਨਤ ਕਰਨੀ ਆ, ਸੱਚੀ ਸੁੱਚੀ ਮਿਹਨਤ ਨੂੰ ਫਲ ਪਰਮਾਤਮਾ ਲਾਉਂਦਾ ਹੈ।
ਹੂੰ
ਤਾਂ ਅੱਗੇ ਇਹੀ ਹੈ ਪਰਮਾਤਮਾ ਦੇ ਅੱਗੇ ਅਰਦਾਸ ਕਿ ਤੰਦਰੁਸਤੀ ਘਰ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ, ਘਰ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ ਔਰ ਪਰਿਵਾਰ ਦਾ ਸਾਥ ਵੀ ਹੋਣਾ ਚਾਹੀਦਾ ਹੈ।
ਹੂੰ
ਬੱਚਿਆਂ ਨੂੰ ਉਨੀ ਆਜ਼ਾਦੀ ਵੀ ਦਿੱਤੀ ਜਾਵੇ ਜਿੰਨੀ ਜ਼ਰੂਰਤ ਹੈ, ਲੋੜ ਮੁਤਾਬਕ ਓਨਾ ਪਿਆਰ ਵੀ ਦਿੱਤਾ ਜਾਵੇ, ਤਾਂ ਤਾਂ ਜਾ ਕੇ ਸਾਡਾ ਜਿਹੜਾ ਦੇਸ਼ ਦਾ ਸੁਧਾਰ ਹੋ ਸਕਦਾ ਹੈ।
ਹੂੰ
ਨਹੀਂ ਤਾਂ ਵਰਨਾ ਹੁਣ ਜਿਵੇਂ ਨਸ਼ਿਆਂ ਦੇ ਗੜ੍ਹ ਵਿੱਚ ਅੱਜ ਪੰਜਾਬ ਦੇ ਹਾਲਾਤ ਹੋ ਰਹੇ ਆ, ਤਾਂ ਮੇਰੀ ਛੋਟੀ ਜਿਹੀ ਬੇਨਤੀ ਹੈ ਬੱਚਿਆਂ ਨੂੰ, ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਏਡੀ ਛੇਤੀ ਤੁਸੀਂ ਰੀੜ੍ਹ ਦੀ ਹੱਡੀ ਹੋ ਆਪਣੇ ਮਾਪਿਆਂ ਦੀ, ਟੁੱਟੋ ਨਾ, ਨਸ਼ਿਆਂ ਤੇ ਨਾ ਲੱਗੋ।
ਹੂੰ ਹੂੰ
ਆਪਣੇ ਮਾਂ ਪਿਓ ਦਾ, ਆਪਣੀ ਫੈਮਿਲੀ ਦਾ ਸਾਥ ਦਿਓ, ਚੰਗੇ ਪੜ੍ਹਾਈ ਲਿਖਾਈ ਕਰਕੇ ਦੇਸ਼ ਦੇ ਜ਼ਿੰਮੇਵਾਰ ਸੇਵਾਦਾਰ ਬਣੋ, ਇਹ ਮੈਂ ਕਹਿਣਾ ਚਾਹੁੰਦਾ ਜੀ।
ਜਿਵੇਂ ਕੁੜੀਆਂ ਦੀ ਗੱਲ ਜਦੋਂ ਕਰਦੇ ਆ, ਤੁਸੀਂ ਕਿਹਾ ਵੀ ਕੁੜੀਆਂ ਨੂੰ ਆਜ਼ਾਦੀ ਦੀ ਵੀ ਲੋੜ ਹੈ ਤੇ ਅੱਜ ਦਾ ਮਾਹੌਲ ਐਸਾ ਹੈ ਕਿ ਆਜ਼ਾਦੀ ਦਾ ਬੱਚੇ ਗਲਤ ਫਾਇਦਾ ਉਠਾ ਜਾਂਦੇ ਆ।
ਜੀ,
ਤੁਹਾਨੂੰ ਡਰ ਨਹੀਂ ਲੱਗਦਾ ਵੀ ਮੇਰੀਆਂ ਕੁੜੀਆਂ, ਜਾਂ ਤੁਹਾਨੂੰ ਲੋਕ ਨਹੀਂ ਕਹਿੰਦੇ ਵੀ ਯਾਰ ਤੂੰ ਕੁੜੀਆਂ ਨੂੰ ਆਪਣੇ ਜਿਵੇਂ ਸਮਾਜ ਦੇ ਵਿੱਚ ਹੈਗਾ, ਤੂੰ ਕੁੜੀਆਂ ਨੂੰ ਵਿਆਹ ਕੇ ਪਰੇ ਕਰ, ਤੂੰ ਇਹਨਾਂ ਨੂੰ ਪੜ੍ਹਾ ਕੇ ਕੀ ਲੈਣਾ?
ਜੀ ਕਹਿੰਦੇ ਆ ਜੀ, ਜ਼ਰੂਰ ਕਹਿੰਦੇ ਆ।
ਹੂੰ ਹੂੰ
ਹੁਣ ਕਈ ਵਾਰੀ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਵੀਰੇ ਤੂੰ ਦਸ ਦਸ ਪੜ੍ਹਾ ਲਈਆਂ ਕੁੜੀਆਂ, ਅੱਗੇ ਤੂੰ ਕਿਵੇਂ ਪੜ੍ਹਾਈ ਕਰਾਏਂਗਾ, ਕਿਵੇਂ ਤੂੰ ਇੰਨਾ ਖਰਚਾ ਕਰੇਂਗਾ।
ਹੂੰ ਹੂੰ
ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਮੈਨੂੰ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ।
ਹੂੰ
ਜਿੱਥੇ ਮੈਂ ਉਸਾਰੀ ਦਾ ਕੰਮ ਕਰਦਾ, ਜਿੱਥੇ ਮੈਂ ਇੱਕ ਪਿੰਡ ਦਿਹਾੜੀ ਜਾਂਦਾ, ਉਦੋਂ ਦੂਸਰੇ ਪਿੰਡ ਚੱਲ ਜਾ ਕਰੂੰਗਾ, ਪਰ ਬੱਚਿਆਂ ਨੂੰ ਮੈਂ ਜ਼ਰੂਰ ਕਲਾਸ ਲਾ ਕੇ ਕਹਿਣਾ ਹੁੰਦਾ, ਬੇਟੇ ਇਸ ਚੀਜ਼ ਦਾ ਕਦੇ ਵੀ ਫਾਇਦਾ ਨਾ ਉਠਾਓ ਜੇ।
ਹੂੰ ਹੂੰ ਹੂੰ
ਅਗਰ ਜੇ ਤੁਸੀਂ ਇਸ ਚੀਜ਼ ਦਾ ਫਾਇਦਾ ਉਠਾ ਲਿਆ, ਇੱਕ ਨੇ ਗਲਤੀ ਕਰ ਲਈ ਤਾਂ ਬਾਕੀ ਸਾਰਿਆਂ ਦਾ ਸਟਾਪ ਹੋ ਜਾਣਾ ਇੱਕ ਜਣੇ ਦੀ ਵਜ੍ਹਾ ਨਾਲ।
ਹੂੰ
ਇਸ ਤਰ੍ਹਾਂ ਮੈਂ ਬੱਚਿਆਂ ਨੂੰ ਸਮਝਾਉਣਾ ਹੁੰਦਾ।
ਹੂੰ ਮਤਲਬ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਦੁਨੀਆ 'ਚ ਭੇਜਣ ਲਈ, ਭੇਜਣ ਤੋਂ ਪਹਿਲਾਂ ਆਪਦੇ ਘਰੋਂ ਤਿਆਰੀ ਕਰਨੀ ਪੈਂਦੀ ਹੈ, ਤੁਸੀਂ ਉਹ ਕਰਦੇ ਹੋ?
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਹੀ। ਮੈਂ ਬੱਚਿਆਂ ਨੂੰ ਇੱਥੋਂ ਤੱਕ ਵੀ ਸਮਝਾਉਣਾ ਹੁੰਦਾ, ਬੇਟੇ ਤੁਸੀਂ ਕੱਲ੍ਹ ਨੂੰ ਸ਼ਾਦੀ ਕਰਕੇ ਆਪਣੇ ਘਰ ਚੱਲ ਜਾਓਗੇ, ਆਪਣੇ ਪਤੀ ਨਾਲ ਤਾਂ ਤੁਸੀਂ ਜੀਵਨ ਗੁਜ਼ਾਰਾ ਕਰਨਾ ਹੀ ਹੈ, ਕਿਉਂਕਿ ਜੀਵਨ ਇੱਕ ਇੱਦਾਂ ਦਾ ਹਿੱਸਾ ਹੈ, ਪਰ ਪਤੀ ਦੇ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਆਪਣੇ ਇਸ ਪਰਿਵਾਰ ਨਾਲੋਂ ਵੀ ਜ਼ਿਆਦਾ ਸਮਝਣਾ, ਜ਼ਿਆਦਾ ਪਿਆਰ ਦੇਣਾ, ਤਾਂ ਕਿ ਜਿਹੜਾ ਤੁਹਾਡਾ ਜ਼ਿੰਦਗੀ ਦਾ ਸੰਘਰਸ਼ ਹੈ, ਤੁਹਾਡੀ ਜ਼ਿੰਦਗੀ ਦਾ ਸਮਾਂ ਉਹ ਵਧੀਆ ਲੰਘੇ।
ਹੂੰ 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 ਹੂੰ
ਕਿ ਕਿਉਂਕਿ ਜਿੰਨਾ ਚਿਰ ਧੀ ਵਿਆਹੀ ਦੀ ਨਹੀਂ, ਓਨਾ ਚਿਰ ਮਾਪਿਆਂ ਦੀ ਹੈ, ਤੇ ਧੀ ਇੱਕ ਚੈੱਕ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਚੈੱਕ ਇੱਕ ਵਾਰੀ ਕੈਸ਼ ਹੋ ਜੇ ਫਿਰ ਉਹ ਦੁਬਾਰਾ ਆਪਾਂ ਨੂੰ ਪਤਾ ਹੀ ਹੈ ਕਿ ਉਹਦੀ ਕੋਈ ਅਹਿਮੀਅਤ ਨਹੀਂ ਰਹਿੰਦੀ।
ਹੂੰ ਹੂੰ
ਅਗਰ ਹਾਂ ਬੇਟੀ ਦੀ ਅਹਿਮੀਅਤ ਹੁੰਦੀ ਹੈ ਮਾਤਾ ਪਿਤਾ ਦੇ ਘਰੇ ਵੀ, ਪਰ ਅਗਰ ਬੇਟੀ ਨੂੰ ਸਮਝ ਲੈਣਾ ਚਾਹੀਦਾ, ਬੱਚਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡਾ ਜਿਹੜਾ ਅਗਲਾ ਘਰ ਹੈ, ਸਹੁਰਾ ਪਰਿਵਾਰ ਹੈ, ਅਸੀਂ ਜੀਵਨ ਉਹਦੇ 'ਚ ਬਤੀਤ ਕਰਨਾ ਹੈ, ਅਸੀਂ ਰਲ ਮਿਲ ਕੇ ਵਧੀਆ ਪਿਆਰ ਨਾਲ ਜ਼ਿੰਦਗੀ ਜੀਣੀ ਹੈ।
ਹੂੰ
ਅਗਰ ਇੱਥੋਂ ਤੱਕ ਵੀ ਕਈ ਵਾਰੀ ਮੈਂ ਸਮਝਾਉਣਾ ਹੁੰਦਾ ਕਿ ਬੇਟੇ ਆਪਾਂ ਇਕੱਲੇ ਇਕੱਲੇ ਨੇ ਉਹ ਦਿਨ ਆਉਣਾ ਕਿ ਇਕੱਲੇ ਇਕੱਲੇ ਨੇ ਵੀ ਵਿਛੜਨਾ, ਜੋ ਪ੍ਰਮਾਤਮਾ ਦਾ ਭਾਣਾ ਉਹ ਆਉਣਾ, ਉਹ ਹੋ ਕੇ ਰਹਿਣਾ, ਮੌਤ ਵੀ ਇਕੱਲੇ ਇਕੱਲੇ ਨੂੰ ਆਉਣੀ ਹੈ।
ਹੂੰ ਹੂੰ
ਪਰ ਅੱਜ ਤੋਂ ਹੀ ਤਿਆਰੀ ਰੱਖੋ, ਮਜ਼ਬੂਤੀ ਰੱਖੋ ਆਪਣੇ ਮਨ ਅੰਦਰ।
ਹੂੰ
ਜਿਸ ਤਰ੍ਹਾਂ ਹੁਣ ਆਪ ਜੀ ਨੇ ਕਿਹਾ ਕਿ ਸਾਨੂੰ ਕਹਿ ਦਿੰਦੇ ਆ ਕਿ ਤੂੰ ਬਾਈ ਜ਼ਿਆਦਾ ਕਿਉਂ ਪੜ੍ਹਾਉਣਾ ਬੱਚਿਆਂ ਨੂੰ, ਤਾਂ ਤੂੰ ਐਂ ਕਰ, ਤੂੰ ਫੈਕਟਰੀਆਂ ਚਲਾ ਦੇ ਕੁੜੀਆਂ ਨੂੰ, ਤੇਰੇ ਨਾਲ ਕਮਾਈ ਕਰਨਗੇ ਬੱਚੇ, ਤੂੰ ਇਕੱਲਾ ਔਖਾ ਹੁੰਦਾ ਹੈ।
ਹੂੰ ਹੂੰ ਹੂੰ
ਤਾਂ ਹੁਣ ਜੇ ਦੇਖਿਆ ਜਾਵੇ ਸੰਸਾਰ ਦੀ ਤਰ੍ਹਾਂ ਤਾਂ ਮਾਇਆ ਦੀ ਤਾਂ ਫਿਰ ਮੈਨੂੰ ਵੀ ਲੋੜ ਹੈ, ਪਰ ਇਸ ਤਰ੍ਹਾਂ ਨਹੀਂ, ਮੇਰੀ ਸੋਚ ਕੁਛ ਅਲੱਗ ਤਰ੍ਹਾਂ ਦੀ ਹੈ।
ਹੂੰ
ਮੇਰੀ ਸੋਚ ਇਹ ਹੈ ਕਿ ਬੱਚੇ ਆਉਣ ਵਾਲੇ ਸਮੇਂ ਦੇ ਮੁਤਾਬਕ ਕੁਛ ਦੇਸ਼ ਲਈ ਐਸਾ ਕਰਨ, ਮੇਰੇ ਲਈ ਨਹੀਂ, ਮੇਰੇ ਪਰਿਵਾਰ ਲਈ ਨਹੀਂ, ਦੇਸ਼ ਲਈ ਕੁਛ ਐਸਾ ਕਰ ਜਾਣ ਕਿ ਜਿਹਦਾ ਸਾਨੂੰ ਸਾਰਿਆਂ ਨੂੰ ਫਾਇਦਾ ਹੋਵੇ, ਸਾਡੀ ਸਮਝ ਚ ਆ ਜੇ।
ਹੂੰ
ਸਾਰਿਆਂ ਨਾਲ ਪਿਆਰ ਨਾਲ ਜ਼ਿੰਦਗੀ ਜੀਣ ਤੇ ਆਪਣਾ ਨਾਮ ਰੋਸ਼ਨ ਕਰਨ।
ਜਿਵੇਂ ਕਹੇ ਵੀ ਛੇ ਬੱਚੇ ਹੈ ਤੇ ਆਰਥਿਕ ਤੰਗੀ ਬਹੁਤ ਹੈ, ਤੇ ਤੁਹਾਨੂੰ ਕਦੇ ਐ ਮਨ ਚਾਹੁੰਦਾ ਵੀ ਮੈਂ ਚੱਲ ਚੱਲ ਵੱਡੀਆਂ ਕੁੜੀਆਂ ਨੂੰ ਕੰਮ ਲਾ ਦਿਆਂ ਤੇ ਬਾਕੀ ਦੋ ਤਿੰਨ ਪੜ੍ਹਾ ਲਾਂ?
ਬਿਲਕੁਲ ਜੀ। ਦੇਖੋ ਜੀ, ਜ਼ਰੂਰਤਾਂ ਤਾਂ ਹੁੰਦੀਆਂ ਬਹੁਤ ਘਰ ਦੇ ਵਿੱਚ,
ਹੂੰ, ਕਿਉਂਕਿ ਬੱਚੇ ਪੜ੍ਹਾਈ ਦਾ ਵੀ ਇੰਨਾ ਖਰਚਾ, ਜੇ ਆਪਾਂ ਕਹੀਏ ਸਕੂਲ 'ਚ ਫੀਸ ਨਹੀਂ ਤਾਂ ਹੋਰ ਬਥੇਰੇ ਖਰਚੇ ਆ।
ਬਹੁਤ ਖਰਚੇ ਜੀ। ਬਿਲਕੁਲ ਬਿਲਕੁਲ।
ਗਰੀਬ ਬੰਦੇ ਨੂੰ ਪੜ੍ਹਾਉਣਾ ਬੱਚਾ ਬਹੁਤ ਔਖਾ।
ਦੇਖੋ ਜੀ, ਨਾ ਜ਼ਿਆਦਾ ਤਾਂ ਡੇਲੀ ਦਾ ਜੇ ਹੁਣ ਸੱਤ ਅੱਠ ਕਿਲੋਮੀਟਰ ਵਾਟ ਤੇ ਵੀ ਬੱਚੇ ਨੇ ਜਾਣਾ, ਉਹਨੂੰ ਘੱਟੋ ਘੱਟ ਪੰਜਾਹ ਰੁਪਏ ਤਾਂ ਸੌ ਰੁਪਏ ਤਾਂ ਚਾਹੀਦਾ ਹੈ।
ਹੂੰ ਹੂੰ ਹੂੰ
ਜੇ ਉਹਦੇ ਪਰਸ ਦੇ ਵਿੱਚ ਸੌ ਰੁਪਇਆ ਨਹੀਂ ਤਾਂ ਕੀ ਇੱਕ ਬੱਚਾ ਜੇ ਉਹਦੇ ਨਾਲ ਕੋਈ ਉਹਦਾ ਦੋਸਤ ਹੈ, ਕੋਈ ਦੀ ਨਾਲ ਦੀ ਕੋਈ ਭੈਣ ਹੈ, ਬੱਚੇ ਇਕੱਠੇ ਬੈਠ ਕੇ ਕਿਤੇ ਖਾਣਾ ਖਾ ਰਹੇ ਆ ਜਾਂ ਕੋਈ ਚੀਜ਼ ਵੈਸੇ ਵੀ ਬਾਜ਼ਾਰ ਦੇ ਵਿੱਚੋਂ ਲੈ ਕੇ ਖਾ ਰਹੇ ਆ, ਤੇ ਕੀ ਫਿਰ ਆਪਣਾ ਬੱਚਾ ਉਹਦੇ ਮੂੰਹ ਨਹੀਂ ਨਹੀਂ ਦੇਖੂਗਾ?
ਹੂੰ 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 ਹੀਣ ਭਾਵਨਾ ਚ ਨਹੀਂ ਰਹੂਗਾ।
ਹਾਂਜੀ, ਹੀਣ ਭਾਵਨਾ ਚ ਨਹੀਂ ਰਹੂਗਾ।
ਹੂੰ
ਕਈ ਵਾਰੀ ਬੱਚਿਆਂ ਦੀ ਇਦਾਂ ਦੀ ਸੋਚ ਬਣ ਜਾਂਦੀ ਹੈ ਨਾਲਦਿਆਂ ਦੀ ਕਿ ਖਮਨੀ ਜ਼ਿਆਦਾ ਗਰੀਬ ਘਰ ਦੇ ਕੋਲੇ ਕੁਛ ਨਹੀਂ, ਉਸ ਨੂੰ ਨੀਵਾਂ ਸਮਝਣ ਲੱਗ ਜਾਂਦੇ ਆ।
ਹੂੰ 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 ਇਸ ਲਈ ਫਿਰ ਤੁਸੀਂ ਬੱਚਿਆਂ ਦੇ ਪਰਸ 'ਚ ਵੀ ਪੈਸੇ ਪਾ ਕੇ ਤੋਰਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਦੇਖੋ, ਵੱਡੀ ਗੱਲ ਤਾਂ ਮੈਂ ਤੁਹਾਨੂੰ ਇੱਕ ਹੋਰ ਦੱਸਣ ਜਾ ਰਿਹਾ ਕਿ ਮੈਂ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ, ਮੈਂ ਇਕੱਲਾ ਹੈ।
ਹੂੰ
ਜਿਸ ਤਰ੍ਹਾਂ ਹੁਣ ਆਮ ਪਿੰਡਾਂ ਦੇ ਵਿੱਚ ਲੋਨ ਚੱਕ ਚੱਕ ਕੇ, ਮੈਂ ਲੋਨ ਚੱਕ ਚੱਕ ਕੇ ਵੀ ਬੱਚਿਆਂ ਦੀ ਪੜ੍ਹਾਈ ਤੇ ਲਾਈ ਜਾ ਰਿਹਾ ਕਿ ਬੇਟੇ ਕੁਛ ਬਣੋ, ਦੁਨੀਆ ਦਾ ਸੁਧਾਰ ਹੋਵੇ।
ਹੂੰ ਹੂੰ
ਜਿਸ ਤਰ੍ਹਾਂ ਹੁਣ ਪਹਿਲਾਂ ਸਾਡੇ ਸਮਾਜ ਨੇ ਗਰੀਬੀ ਕੱਟੀ ਹੈ, ਇੰਨੀ ਤੰਗੀ ਕੱਟੀ ਹੈ, ਤੁਸੀਂ ਕੁਛ ਐਸਾ ਕਰੋ ਵੀ ਸਾਡੇ ਸਮਾਜ ਤੇ ਤੰਗੀ ਨਾ ਆਵੇ, ਐਸੀ ਸਮਝ ਰੱਖੋ, ਐਸਾ ਕੋਈ ਗਿਆਨ ਪ੍ਰਗਟ ਕਰੋ।
ਹੂੰ। ਸਮਾਜ ਤੇ ਤੰਗੀ ਦੀ ਪਹਿਲਾਂ ਜਿੰਨਾ ਚਿਰ ਆਪਦੀ ਤੰਗੀ ਨਹੀਂ ਹਟਦੀ, ਜਿੰਨਾ ਕਹਿੰਦੇ ਨੇ ਆਪ ਮਰੇ ਜੱਗ ਪਰਲੋ, ਹਨਾ, ਜਿੰਨਾ ਚਿਰ ਆਪਦੀ ਤੰਗੀ ਨਹੀਂ ਹਟਦੀ, ਮੈਨੂੰ ਲੱਗਦਾ ਓਨਾ ਚਿਰ ਸਮਾਜ ਦੀ ਤੰਗੀ ਬਾਰੇ ਤਾਂ ਸੋਚਿਆ ਨਹੀਂ ਜਾ ਸਕਦਾ।
ਜੀ
ਜਦੋਂ ਅਸੀਂ ਸੁਰਖਰੂ ਹੋਵਾਂਗੇ ਆਰਥਿਕ ਹਾਲਾਤਾਂ 'ਚੋਂ, ਫੇਰ ਹੀ ਅਸੀਂ ਬਾਹਰ ਸੋਚਾਂਗੇ। ਇਸ ਲਈ ਮੈਨੂੰ ਇਹ ਲੱਗਦਾ ਵੀ ਪਹਿਲਾਂ ਤੁਹਾਡੀ ਰਾਏ ਤੁਹਾਡੇ ਨਾਲ ਹੈ ਨਾ, ਮੈਨੂੰ ਇਹ ਲੱਗਦਾ ਵੀ ਪਹਿਲਾਂ ਬੱਚੇ ਆਪਦੀ ਜ਼ਿੰਦਗੀ ਨੂੰ ਦੇਖਣ, ਆਪਦੀ ਆਰਥਿਕ ਹਾਲਾਤਾਂ ਨੂੰ ਬਿਹਤਰ ਬਣਾਉਣ, ਫੇਰ ਹੀ ਮੈਨੂੰ ਲੱਗਦਾ ਵੀ ਜਦੋਂ ਤੁਹਾਡੀ ਜੇਬ 'ਚ ਜੇ ਦਸ ਰੁਪਏ ਆ ਤਾਂ ਤੁਸੀਂ ਪੰਜ ਰੁਪਏ ਆਪਦੇ ਗੁਆਂਢੀ ਨੂੰ ਦੇ ਸਕਦੇ ਹੋ।
ਜੀ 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 ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਹੂੰ ਹੂੰ
ਨਹੀਂ ਤਾਂ ਫਿਰ ਇਦਾਂ ਦਾ ਹਾਲਾਤ ਹੋ ਜਾਂਦੇ ਜਿਵੇਂ ਉਹ ਗੀਤ ਵਾਲੇ ਕਿਸੇ ਵੀਰ ਨੇ ਕਿਹਾ, ਕਹਿੰਦਾ ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ।
ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਸੋਚ ਸੀ, ਮੇਰੀ ਸੋਚ ਇੱਕ ਅਲੱਗ ਤਰ੍ਹਾਂ ਦੀ ਸੀ।
ਹੂੰ
ਹੋ ਸਕਦਾ ਮੈਨੂੰ ਇਹ ਫੀਲਿੰਗ ਹੋਵੇ, ਸਾਰਿਆਂ ਦੀ ਹੋਵੇ।
ਹੂੰ ਹੂੰ
ਮੇਰੇ ਕੁਝ ਸ਼ੌਂਕ ਹੁੰਦੇ ਸੀ ਬਚਪਨ 'ਚ।
ਹੂੰ ਹੂੰ
ਪਹਿਲਾਂ ਮੈਨੂੰ ਸਿੰਗਰ ਬਣਨ ਦਾ ਸ਼ੌਂਕ ਸੀ, ਫਿਰ ਮੈਨੂੰ ਇੱਕ ਐਕਟਰ ਬਣਨ ਦਾ ਸ਼ੌਂਕ ਸੀ, ਜਿਵੇਂ ਗੁੱਗੂ ਗਿੱਲ ਜੀ, ਲਾਭ ਹੀਰਾ ਜੀ ਗਾਇਕ, ਇਸ ਤਰ੍ਹਾਂ ਦੇ ਸ਼ੌਂਕ ਮੇਰੇ ਵੀ ਸੀ।
ਹੂੰ ਹੂੰ
ਪਰ ਹੁਣ ਉਹ ਚੀਜ਼ ਨੂੰ ਦਬਾਇਆ ਗਿਆ ਕਿਉਂਕਿ ਮੈਨੂੰ ਉਹਨਾਂ ਚੀਜ਼ਾਂ ਦਾ ਬਹੁਤ ਸਾਹਮਣਾ ਕਰਨਾ ਪਿਆ, ਆਪਣੇ ਸ਼ੌਂਕ ਮਾਰਨੇ ਪਏ।
ਪਰ ਹੋ ਸਕਦਾ ਵੀ ਬੱਚੇ ਕਿਤੇ ਨਾ ਕਿਤੇ ਮੈਨੂੰ ਇਸ ਸਮੇਂ 'ਚ ਲੈ ਆਉਣ। ਮੈਨੂੰ ਇਹ ਆਸ ਹੈ, ਉਮੀਦ ਹੈ ਬੱਚਿਆਂ ਤੇ।
ਆਰਥਿਕ ਹਾਲਾਤ ਸ਼ੌਂਕ ਮਾਰ ਦਿੰਦੇ ਆ।
ਜੀ ਜੀ ਜੀ
ਆਰਥਿਕ ਹਾਲਾਤਾਂ ਦੇ ਜੇਕਰ ਸਾਡੀ ਜੇਬ 'ਚ ਪੈਸੇ ਹੁੰਦੇ ਤਾਂ ਅਸੀਂ ਸ਼ੌਂਕ ਆਪਦੇ ਪੂਰੇ ਕਰਕੇ ਸਗੋਂ ਹੋ ਸਕਦਾ ਵੀ ਦੂਜਿਆਂ ਨਾਲੋਂ ਅੱਗੇ ਲੰਘ
ਜੀ ਜੀ ਅੱਜ ਵੀ ਮੈਨੂੰ ਇਹ ਉਹ ਸ਼ੌਂਕਾਂ ਨੂੰ ਮੈਂ ਦਬਾ ਕੇ, ਅੱਜ ਵੀ ਮੈਨੂੰ ਇਹ ਹੈ ਵੀ ਕੋਈ ਮੇਰੇ ਨਾਲ ਐਸਾ ਦੋਸਤ ਮਿੱਤਰ ਜੁੜੇ, ਕੋਈ ਸੱਜਣ ਦਾਨੀ ਸੱਜਣ ਮਿਲੇ ਕਿ ਕਾਫੀ ਪਰਿਵਾਰ ਜਿਹੜੇ ਮੇਰੀ ਨਿਗਾਹ ਦੇ ਵਿੱਚ ਹੈ ਮੇਰੀ ਤਰ੍ਹਾਂ ਸ਼ੌਂਕਾਂ ਨੂੰ ਦਬਾ ਕੇ ਇੱਕ ਮਤਲਬ ਆਪਣੇ ਹੋਰ ਵੀ ਕਾਫੀ ਚੀਜ਼ਾਂ ਤੋਂ ਆਰਥਿਕ ਪੱਖੋਂ ਕਮਜ਼ੋਰ ਹੈ।
ਹੂੰ ਹੂੰ ਹੂੰ
ਕਈਆਂ ਦੀਆਂ ਛੱਤਾਂ ਵੀ ਇਹ ਇਦਾਂ ਦੇ ਹਾਲਾਤ ਹੋਏ ਪਏ ਆ ਕਿ ਪੂਰੀਆਂ ਪੂਰੀਆਂ ਨਹੀਂ, ਅੱਧੀਆਂ ਟੁੱਟੀਆਂ ਹੋਈਆਂ ਛੱਤਾਂ। ਕਿਸੇ ਦੇ ਘਰ ਦੇ ਹਾਲਾਤ ਕਮਜ਼ੋਰ ਹੈ, ਕਿਸੇ ਦੇ ਕਿਸ ਤਰ੍ਹਾਂ ਦੇ ਬਿਮਾਰੀਆਂ ਦੇ ਹਾਲਾਤ ਇਦਾਂ ਦੇ ਬਣੇ ਪਏ ਆ। ਮੈਂ ਚਾਹੁੰਦਾ ਕੋਈ ਦਾਨੀ ਸੱਜਣ ਮੇਰੇ ਨਾਲ ਜੁੜੇ, ਮੈਂ ਇਹ ਕੰਮ ਕਰਨਾ ਚਾਹੁੰਦਾ ਕਿਉਂਕਿ ਉਹ ਤਾਂ ਮੇਰੇ ਹੁਣ ਸ਼ੌਂਕ ਚੱਲ ਗਏ ਆ।
ਹੂੰ ਹੂੰ
ਤੇ ਹੁਣ ਮੈਨੂੰ ਇਹ ਉਮੀਦ ਹੈ ਆਪ ਜੀ ਤੋਂ, ਮੀਡੀਆ ਵਾਲਿਆਂ ਤੋਂ, ਕਿ ਮੇਰੀ ਇਹ ਬੇਨਤੀ ਸਾਰੇ ਚੈਨਲਾਂ ਤੱਕ ਪਹੁੰਚਾਉਣ ਕਿ ਮੇਰੇ ਨਾਲ ਕੋਈ ਦਾਨੀ ਸੱਜਣ ਜੁੜੇ, ਜਿਹੜੇ ਕਿ ਜ਼ਿਆਦਾ ਗਰੀਬੀ ਰੇਖਾ ਦੇ ਵਿੱਚ ਹੈ, ਜਿਨ੍ਹਾਂ ਦੇ ਸਿਰ ਉੱਪਰ ਛੱਤ ਨਹੀਂ, ਤੇ ਮੈਂ ਉਹਨਾਂ ਦੇ ਨਾਲ ਇਸ ਸੇਵਾ ਦਾ ਜਿਹੜਾ ਸਮਾਂ ਬਤੀਤ ਕਰਨਾ ਚਾਹੁੰਦਾ। ਅੱਜ ਵੀ ਮੇਰੇ ਨਾਲ ਜਿੰਨੇ ਦੋਸਤ ਮਿੱਤਰ ਜੁੜਦੇ ਵੀ ਹੈ ਔਰ ਵੀ, ਤੇ ਮੇਰੀ ਇਹ ਇੱਛਾ ਹੁੰਦੀ ਹੈ ਵੀ ਚਲੋ ਜੇ ਮੇਰੇ ਬੱਚਿਆਂ ਲਈ ਮੇਰੀਆਂ ਦੋ ਦਿਹਾੜੀਆਂ ਵੀ ਲੱਗ ਗਈਆਂ ਤੇ ਤੀਜੀ ਦਿਹਾੜੀ ਕਿਸੇ ਦੀ ਸੇਵਾ 'ਚ ਲੱਗ ਜੇ।
ਹੂੰ ਤੁਸੀਂ ਆਪਾਂ ਜਿਵੇਂ ਸ਼ੁਰੂ 'ਚ ਗੱਲ ਕੀਤੀ ਸੀ ਤੇ ਜਾਂਦੇ ਜਾਂਦੇ ਇਹ ਦੱਸੋ ਵੀ ਤੁਸੀਂ ਸਰਕਾਰਾਂ ਤੋਂ ਕੀ ਚਾਹੁੰਦੇ ਹੋ? ਕਈ ਵਾਰੀ ਸਰਕਾਰਾਂ ਸਹੂਲਤਾਂ ਦਾ ਤਾਂ ਬੜਾ ਐਲਾਨ ਕਰਦੀਆਂ ਤੇ ਆਖਰ ਤੇ ਇਹੀ ਸਵਾਲ ਹੈ ਕਿ ਸਰਕਾਰਾਂ ਤੋਂ ਤੁਸੀਂ ਕੀ ਚਾਹੁੰਦੇ ਹੋ, ਸਰਕਾਰ ਨੂੰ ਕੀ ਮੈਸੇਜ ਹੈ? ਵੀ ਲੋਕਾਂ ਦੇ ਇੰਨੇ ਸਹੂਲਤਾਂ ਦੇ ਐਲਾਨ ਜ਼ਰੂਰ ਕਰ ਦਿੰਦੀਆਂ ਪਰ ਲੋਕਾਂ ਦੇ ਹਾਲਾਤ ਨਹੀਂ ਬਦਲਦੇ।
ਜੀ, ਇਹ ਆਪ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਹੈ।
ਹੂੰ
ਦੇਖੋ ਜੀ, ਜਿਸ ਤਰ੍ਹਾਂ ਸਰਕਾਰਾਂ ਤੱਕ ਮੈਂ ਪਿਛਲੀ ਵੀਡੀਓ ਵਿੱਚ ਵੀ ਬੇਨਤੀ ਕੀਤੀ ਸੀ ਕਿ ਜਿਹੜੇ ਘਰ ਦੇ ਵਿੱਚ ਇੱਕ ਧੀ ਹੈ ਉਹ ਸ਼ੌਂਕ ਨਾਲ ਵਿਆਹ ਲੈਂਦੇ ਆ, ਉਹਨਾਂ ਨੂੰ ਆ ਚਾਅ ਹੁੰਦੇ ਸਾਡੇ ਇੱਕੋ ਹੀ ਬੇਟੀ ਆ ਨਾ ਜੀ, ਚਲ ਆਪਾਂ ਤਾਂ ਕੁਝ ਵੀ ਕਰ ਸਕਦੇ ਹਾਂ ਬੇਟੀ ਲਈ।
ਹੂੰ ਹੂੰ ਹੂੰ
ਔਰ ਜਿਹਦੇ ਦੋ ਹੈ ਉਹ ਵੀ ਥੋੜਾ ਜਿਹਾ ਦੋਸਤ ਮਿੱਤਰ ਰਲ ਕੇ ਜਾਂ ਰਿਸ਼ਤੇਦਾਰ ਰਲ ਕੇ ਕਰ ਲੈਂਦੇ ਆ। ਅਗਰ ਜਿਹੜੇ ਸਾਡੇ ਵਰਗੇ ਆ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਧੀਆਂ, ਛੇ ਛੇ ਧੀਆਂ, ਤੇ ਉਹਨਾਂ ਵਾਸਤੇ ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਵੀ ਉਹਨਾਂ ਦਾ ਸਾਥ ਜ਼ਰੂਰ ਦੇਣ, ਕੋਈ ਇਦਾਂ ਦੀ ਸਕੀਮ ਬਣਾਉਣ ਕਿ ਉਹਨਾਂ ਦਾ ਜਿਹੜਾ ਹੈਗਾ ਸਪੋਰਟ ਕੀਤੀ ਜਾਵੇ। ਔਰ ਨਾਲ ਨਾਲ ਜਿਹੜੇ ਮਤਲਬ ਕੋਈ ਦੋਸਤ ਮਿੱਤਰ ਹੈ ਉਹ ਵੀ ਇੱਕ ਦੂਸਰੇ ਦਾ ਸਹਾਰਾ ਬਣ ਕੇ ਚੱਲਣ, ਮੋਢੇ ਨਾਲ ਮੋਢਾ ਲਾ ਕੇ ਚੱਲਣ। ਔਰ ਕਈ ਵਾਰੀ ਤਾਂ ਇਦਾਂ ਦਾ ਵੀ ਹੋ ਜਾਂਦਾ ਕਿ ਉਹ ਕੰਮ ਸਰਕਾਰਾਂ ਤੋਂ ਨਹੀਂ ਹੁੰਦੇ ਜਿਹੜੇ ਕਿ ਆਮ ਬੰਦਾ ਕਰ ਜਾਂਦਾ। ਹੁਣ ਜਿਸ ਤਰ੍ਹਾਂ ਅਨਮੋਲ ਕਵਾਤਰਾ ਜੀ ਹੈ, ਗੋਲਡੀ ਵੀਰ ਹੈ, ਪੁਨੀਤ ਜੀ ਹੈ, ਇਸ ਤਰ੍ਹਾਂ ਦੇ ਜਿਹੜੇ ਦੋਸਤ ਹੈ ਬਹੁਤ ਇਸ ਪੰਜਾਬ ਦੇ ਹੀਰੇ, ਮੈਂ ਇਹਨਾਂ ਦੀ ਤਰ੍ਹਾਂ ਇੱਕ ਸੇਵਾ ਕਰਨੀ ਚਾਹੁੰਦਾ।
ਹੂੰ
ਮੇਰੀ ਬੇਨਤੀ ਹੱਥ ਜੋੜ ਕੇ ਇਹੀ ਹੈ, ਕੋਈ ਦੋਸਤ ਮਿੱਤਰ ਮੇਰੇ ਨਾਲ ਦਾਨੀ ਸੱਜਣ ਜਾਂ ਜੁੜੇ ਕਿ ਮੈਂ ਇਹਨਾਂ ਹਾਲਾਤਾਂ ਦੇ ਵਿੱਚੋਂ ਕਿਸੇ ਦੀ ਕੰਮ ਆ ਸਕਾਂ, ਤਾਂ ਮੈਂ ਆਪਣੇ ਆਪ ਨੂੰ ਇਹ ਸਮਝੂੰਗਾ ਕਿ ਮੇਰੀ ਜ਼ਿੰਦਗੀ ਦਾ ਜੋ ਇਹ ਸਫਲ ਹੋ ਚੁੱਕਾ ਹੈ।
ਹੂੰ ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਮੇਰੀ ਬੇਨਤੀ ਹੈ। ਧੰਨਵਾਦ।
ਤੁਸੀਂ ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।